ਗਰੰਟੀ ਔਰ ਪੈਨਸ਼ਨ ਸਾਨੂੰ ਲਾਗੂ ਕੀਤੀ ਜਾਵੇ, ਆਈਸੀਡੀਐਸ ਨੂੰ ਵਿਭਾਗ ਬਣਾਇਆ ਜਾਵੇ ਤੇ ਇਹ ਜਿਹੜੀ ਹੈ ਵੀ ਸਾਡੀ ਗੱਲ ਹੈ ਜਿਹੜੀ ਸਾਡੇ ਆਪਣੇ ਮੋਦੀ ਸਾਹਿਬ ਜੀ ਨਾਲ ਰੱਖਣ, ਨਾਲ ਹੀ ਸਾਡਾ ਜਿਹੜਾ ਮਾਨ ਭੱਤਾ ਸਿਰਫ ਇੱਕ ਪੰਤਾਲੀ ਸੌ ਰੁਪਈਆ ਜਿਹੜੀ ਸੈਂਟਰ ਦੀ ਸਰਕਾਰ ਸਾਨੂੰ ਦੇ ਰਹੀ ਹੈ। ਅੱਜ ਮਹਿੰਗਾਈ ਕਿੰਨੀ ਹੈ, ਅੱਜ ਪੜ੍ਹਾਈ ਜਿਹੜੀ ਹੈ ਮਹਿੰਗਾਈ ਦੇ ਬਾਵਜੂਦ ਅੱਜ ਬੱਚਿਆਂ ਦੀ ਪੜ੍ਹਾਈ ਕਰਨੀ ਔਖੀ।
ਜੇ ਸਾਡੀ ਕੋਈ ਗੱਲ ਨਹੀਂ ਸੁਣੀ ਜਾਊਗੀ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ।
ਅੱਜ ਸੂਬਾ ਪੱਧਰੀ ਆਂਗਣਵਾੜੀ ਯੂਨੀਅਨ ਵੱਲੋਂ ਅੱਜ ਲੁਧਿਆਣਾ ਦੇ ਭਾਜਪਾ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਔਰ ਜਿੰਨੇ ਵੀ ਆਂਗਣਵਾੜੀ ਦੇ ਵਰਕਰ ਨੇ, ਉਹ ਭਾਜਪਾ ਦਫ਼ਤਰ ਦੇ ਬਾਹਰ ਬੈਠੇ ਨੇ। ਕਈ ਤਰ੍ਹਾਂ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਅਸੀਂ ਪਹਿਲੇ ਵੀ ਤਸਵੀਰਾਂ ਦਿਖਾਉਂਦੇ ਰਹੇ ਹਾਂ ਔਰ ਲਗਾਤਾਰ ਆਂਗਣਵਾੜੀ ਮਹਿਲਾਵਾਂ ਧਰਨੇ ਤੇ ਬੈਠਦੀਆਂ ਰਹੀਆਂ ਨੇ, ਪਰ ਅੱਜ ਭਾਜਪਾ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਕੇਂਦਰ ਸਰਕਾਰ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਮੰਨੀਆਂ ਜਾਣ। ਕੀ ਕੀ ਮੰਗਾਂ ਨੇ ਜਿਹੜੀਆਂ ਤੁਸੀਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋ?
ਅੱਜ ਅਸੀਂ ਭਾਜਪਾ ਦਫ਼ਤਰ ਜਿਹੜੀ ਕਿ ਅਸੀਂ ਜਿਹੜੀ ਸਾਡੀ ਡਿਮਾਂਡ ਅੱਜ ਭਾਜਪਾ ਦਫ਼ਤਰ ਦੇ ਵਿੱਚ ਅਸੀਂ ਇੱਕ ਚੇਤਾਵਨੀ ਦੇਣ ਆਏ ਆ, ਕਿਉਂਕਿ ਸਾਡੀ ਸੈਂਟਰ ਦੀ ਜਿਹੜੀ ਸਰਕਾਰ ਹੈ ਤੇ ਉਹਨਾਂ ਦੇ ਖਿਲਾਫ ਅੱਜ ਸਾਡਾ ਐਜੀਟੇਸ਼ਨ ਹੈ। ਅਸੀਂ ਬਿੱਟੂ ਸਾਹਿਬ ਨੂੰ ਦੱਸਣਾ ਚਾਹੁੰਦੇ ਆ, ਕਿਉਂਕਿ ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਜਦੋਂ ਵੀ ਕੋਈ ਐਜੀਟੇਸ਼ਨ ਹੁੰਦੇ ਸੀ ਤੇ ਉਹ ਕਹਿੰਦਾ ਸੀ ਮੈਂ ਸੈਂਟਰ ਦੇ ਜਾ ਕੇ ਦਿੱਲੀ ਦੇ ਵਿੱਚ ਤੁਹਾਡੀ ਗੱਲ ਰੱਖੂੰਗਾ। ਅੱਜ ਇਹ ਰਾਜ ਮੰਤਰੀ ਬਣ ਗਿਆ। ਅੱਜ ਅਸੀਂ ਇਹਨਾਂ ਨੂੰ ਦੱਸਣ ਆਏ ਆ ਵੀ ਪਹਿਲਾਂ ਕਾਂਗਰਸ ਦੇ ਟਾਈਮ ਤੁਸੀਂ ਕਹਿੰਦੇ ਸੀ ਮੈਂ ਤੁਹਾਡੀ ਇਹਨਾਂ ਮੰਗਾਂ ਨੇ, ਜਿਹੜੀ ਸਾਡੀ ਡਿਮਾਂਡ ਹੈ ਵੀ ਆਂਗਣਵਾੜੀ ਵਰਕਰ ਹੈ, ਜਿਹੜੀ ਹੈਲਪਰ ਹੈ, ਉਹ ਹਰ ਇੱਕ ਮਹਿਕਮੇ ਦਾ ਕੰਮ ਕਰ ਰਹੀ ਹੈ। ਜਦੋਂ ਕਿ ਸੁਪਰੀਮ ਕੋਰਟ ਨੇ ਵੀ ਫੈਸਲਾ ਕਰਤਾ ਵੀ ਜਿਹੜੀ ਸੋਸ਼ਲ ਵਰਕਰ ਹੈ ਇਹਨਾਂ ਨੂੰ ਗ੍ਰੇਡ ਦਿੱਤੇ ਜਾਣ, ਆਂਗਣਵਾੜੀ ਵਰਕਰ ਤੇ ਹੈਲਪਰ ਨੂੰ ਪੈਨਸ਼ਨ ਲਾਗੂ ਕੀਤੀ ਜਾਵੇ ਤੇ ਆਂਗਣਵਾੜੀ ਵਰਕਰਾਂ ਨੂੰ ਗ੍ਰੈਚੁਇਟੀ ਦਿੱਤੀ ਜਾਵੇ। ਉਹ ਸਾਡੀ ਸੈਂਟਰ ਦੀ ਸਰਕਾਰ ਨਾਲ ਮੰਗ ਆ ਵੀ ਗ੍ਰੈਚੁਇਟੀ ਔਰ ਪੈਨਸ਼ਨ ਸਾਨੂੰ ਲਾਗੂ ਕੀਤੀ ਜਾਵੇ, ਆਈਸੀਡੀਐਸ ਨੂੰ ਵਿਭਾਗ ਬਣਾਇਆ ਜਾਵੇ ਤੇ ਇਹ ਜਿਹੜੀ ਹੈ ਵੀ ਸਾਡੀ ਗੱਲ ਹੈ ਜਿਹੜੀ ਸਾਡੇ ਆਪਣੇ ਮੋਦੀ ਸਾਹਿਬ ਜੀ ਨਾਲ ਰੱਖਣ, ਨਾਲ ਹੀ ਸਾਡਾ ਜਿਹੜਾ ਮਾਨ ਭੱਤਾ ਸਿਰਫ ਇੱਕ ਪੰਤਾਲੀ ਸੌ ਰੁਪਈਆ ਜਿਹੜੀ ਸੈਂਟਰ ਦੀ ਸਰਕਾਰ ਸਾਨੂੰ ਦੇ ਰਹੀ ਹੈ। ਅੱਜ ਮਹਿੰਗਾਈ ਕਿੰਨੀ ਹੈ, ਅੱਜ ਪੜ੍ਹਾਈ ਜਿਹੜੀ ਹੈ ਮਹਿੰਗਾਈ ਦੇ ਬਾਵਜੂਦ ਅੱਜ ਬੱਚਿਆਂ ਦੀ ਪੜ੍ਹਾਈ ਕਰਨੀ ਔਖੀ ਹੋਈ ਹੈ।
ਚਲੋ ਚਲੋ, ਇਹ ਸੂਬਾ ਪੱਧਰੀ ਧਰਨਾ ਹੈਗਾ, ਸੂਬਾ ਪੱਧਰੀ ਹੈ।
ਹਾਂਜੀ, ਸੂਬਾ ਪੱਧਰੀ ਧਰਨਾ ਆ।
ਅੱਛਾ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਹੈ?
ਜੇ ਸਾਡੀ ਕੋਈ ਗੱਲ ਨਹੀਂ ਸੁਣੀ ਜਾਊਗੀ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ।
ਤੇ ਪੂਰੇ ਪੰਜਾਬ ਭਰ ਤੋਂ ਔਰਤਾਂ ਇਕੱਠੀਆਂ ਹੋਈਆਂ ਨੇ ਆਂਗਣਵਾੜੀ ਦੀਆਂ।
ਹਾਂਜੀ, ਇਹ ਅੱਜ ਜਿਹੜਾ ਧਰਨਾ ਹੈਗਾ ਇਹ ਪੂਰੇ ਪੰਜਾਬ ਦੀਆਂ ਨਹੀਂ, ਪਰ ਕਿਉਂਕਿ ਚੌਦਾਂ ਨਵੰਬਰ ਨੂੰ ਅਸੀਂ ਪੂਰੇ ਪੰਜਾਬ ਦਾ ਰੋ- ਜਿਹੜਾ ਧਰਨਾ ਹੈਗਾ ਉਹ ਸੰਗਰੂਰ ਵਿਖੇ ਕਰਕੇ ਆਏ ਸੀਗੇ, ਪਰ ਪੂਰੇ ਪੰਜਾਬ ਦੀ ਜਿਹੜੀ ਹੈਗੀ ਹੈ ਪੂਰੇ ਪੰਜਾਬ ਵੱਲੋਂ ਹੈਗਾ, ਪਰ ਇਸ ਦੇ ਵਿੱਚ ਚਾਰ ਜ਼ਿਲ੍ਹੇ ਅਤੇ ਪੂਰੇ ਮੈਂਬਰਸ਼ਿਪ ਪੂਰੇ ਦੀ।
ਚਲੋ, ਅੱਜ ਤੁਸੀਂ ਧਰਨੇ ਤੇ ਬਹਿ ਗਏ, ਤਿੰਨ ਵਜੇ ਤੱਕ ਤੁਹਾਡਾ ਟਾਈਮਿੰਗ ਟਾਈਮਿੰਗ ਹੈ ਧਰਨੇ ਦਾ। ਆਉਣ ਵਾਲੇ ਟਾਈਮ ਦੇ ਵਿੱਚ ਮੰਗਾਂ ਨਾ ਮੰਨੀਆਂ ਫਿਰ?
ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਸਾਡੀ ਛੇ ਦਸੰਬਰ ਨੂੰ ਮੀਟਿੰਗ ਹੋਣ ਜਾ ਰਹੀ ਹੈਗੀ ਆਲ ਇੰਡੀਆ ਲੈਵਲ ਦੀ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਹੈਗੀ ਆਪਣੀ ਨਵੀਂ ਰੂਪਰੇਖਾ ਬਣਾ ਕੇ ਇਸ ਨੂੰ ਦਿੱਲੀ ਵੱਲ ਨੂੰ ਤਬਦੀਲ ਕਰਾਂਗੇ।
ਅਗਲੀ ਮੀਟਿੰਗ ਰੱਖੀ ਗਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਭਾਜਪਾ ਦਫ਼ਤਰ ਦੇ ਬਾਹਰ ਇਹ ਧਰਨਾ ਦਿੱਤਾ ਜਾ ਰਿਹਾ ਔਰ ਭਾਜਪਾ ਦਾ ਦਫ਼ਤਰ ਇੱਕ ਪਾਸੇ ਹੈ ਔਰ ਦੂਜੇ ਪਾਸੇ ਆਂਗਣਵਾੜੀ ਜਿਹੜੀਆਂ ਮਹਿਲਾਵਾਂ ਨੇ, ਉਹ ਧਰਨੇ ਤੇ ਬੈਠੀਆਂ ਨੇ, ਕੇਂਦਰ ਸਰਕਾਰ ਦੇ ਖਿਲਾਫ ਹੱਲਾ ਬੋਲ ਰਹੀਆਂ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.